ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ Brar Kiran Punjabi Cooking ਦੇ ਵਿੱਚ। ਤੇ ਅੱਜ ਮੈਂ ਬਣਾ ਰਹੀ ਹਾਂ ਜੀ ਪੰਜਾਬੀ ਸਟਾਇਲ ਗੋਭੀ ਦੇ ਪਰਾਠੇ। ਅੱਜ ਆਪਾਂ ਬਹੁਤ ਹੀ ਸਵਾਦ ਗੋਭੀ ਦੇ ਪਰਾਠੇ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਇੱਥੇ ਮੈਂ ਲਿਆ ਜੀ ਇੱਕ ਫੁੱਲ ਗੋਭੀ ਦਾ, ਤੇ ਗੋਭੀ ਦੇ ਫੁੱਲ ਆ ਨਾ ਜਿਹੜੇ ਆਪਾਂ ਡੰਡਲ ਨਾਲੋਂ ਅਲੱਗ ਕਰ ਲੈਣੇ ਆ। ਤੇ ਨਾਲ ਹੀ ਸਾਰੇ ਆਪਾਂ ਗੋਭੀ ਦੇ ਫੁੱਲ ਆ ਨਾ ਜਿਹੜੇ ਆਪਾਂ ਚੈੱਕ ਕਰ ਲੈਣੇ, ਇਹਦੇ ਵਿੱਚ ਕੋਈ ਕੀੜਾ ਜਾਂ ਸੁੰਡੀ ਵਗੈਰਾ ਤਾਂ ਨਹੀਂ। ਤੇ ਫਿਰ ਦੂਸਰੀ ਸਾਈਡ ਮੈਂ ਪਾਣੀ ਗਰਮ ਹੋਣ ਲਈ ਰੱਖਿਆ ਹੈ ਜੀ। ਜਿਵੇਂ ਹੀ ਆਪਣਾ ਪਾਣੀ ਗਰਮ ਹੋ ਗਿਆ ਨਾ, ਇਹਦੇ ਵਿੱਚ ਆਪਾਂ ਪਾਉਣਾ ਹੈ ਅੱਧਾ ਚਮਚ ਨਮਕ ਦਾ। ਨਮਕ ਪਾ ਕੇ ਨਾ ਨਾਲ ਹੀ ਆਪਾਂ ਜੋ ਫੁੱਲ ਅਲੱਗ ਕੀਤੇ ਡੰਡਲ ਦੇ ਨਾਲੋਂ ਗੋਭੀ ਦੇ, ਉਹ ਸਾਰੇ ਗਰਮ ਪਾਣੀ ਦੇ ਵਿੱਚ ਪਾ ਦੇਣੀ ਹੈ। ਤੇ ਗੈਸ ਆਪਾਂ ਇੱਥੇ ਬੰਦ ਕਰ ਦੇਣੀ ਹੈ ਜੀ। ਪਾਣੀ ਸਿਰਫ ਗਰਮ ਕਰਨਾ, ਆਪਾਂ ਗੋਭੀ ਨੂੰ ਉਬਾਲਣਾ ਨਹੀਂ। ਤੇ ਗੋਭੀ ਪਾ ਕੇ ਨਾ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਾਂਗੇ ਤੇ ਪੰਦਰਾਂ ਮਿੰਟ ਲਈ ਇਸੇ ਤਰ੍ਹਾਂ ਛੱਡ ਦਿਆਂਗੇ ਗਰਮ ਪਾਣੀ ਦੇ ਵਿੱਚ ਗੋਭੀ ਨੂੰ। ਤੇ ਇਸ ਤਰ੍ਹਾਂ ਜਿਹੜੀ ਆਪਣੀ ਗੋਭੀ ਹੈ ਚੰਗੀ ਤਰ੍ਹਾਂ ਸਾਫ਼ ਹੋ ਜਾਵੇਗੀ। ਤੇ ਗੋਭੀ ਨੂੰ ਸਾਫ਼ ਕਰਨ ਦਾ ਬਹੁਤ ਹੀ ਸੌਖਾ ਤਰੀਕਾ ਹੈ। ਇੱਥੇ ਮੈਂ ਲਿਆ ਜੀ ਇੱਕ ਪਿਆਜ਼, ਇਹਨੂੰ ਆਪਾਂ ਬਰੀਕ ਕੱਟਾਂਗੇ। ਇੱਕ ਇੰਚ ਅਦਰਕ ਦਾ ਟੁਕੜਾ ਤੇ ਤਿੰਨ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ। ਤੇ ਨਾਲ ਹੀ ਧਨੀਆ ਲਿਆ, ਧਨੀਏ ਨੂੰ ਵੀ ਆਪਾਂ ਬਰੀਕ ਕੱਟ ਲੈਣਾ ਹੈ। ਤੇ ਫਿਰ ਆਪਾਂ ਪੰਦਰਾਂ ਮਿੰਟ ਬਾਅਦ ਨਾ ਗੋਭੀ ਦੇ ਫੁੱਲ ਆ ਜਿਹੜੇ ਉਹਨਾਂ ਨੂੰ ਛਾਨਣੀ ਦੇ ਵਿੱਚ ਪਾ ਕੇ ਰੱਖ ਦੇਣਾ ਹੈ, ਉਹਨਾਂ ਦਾ ਪਾਣੀ ਹੈ ਜਿਹੜਾ ਸੁਕਾ ਲੈਣਾ ਹੈ। ਜਿਵੇਂ ਹੀ ਨਾ ਗੋਭੀ ਦਾ ਪਾਣੀ ਸੁੱਕ ਗਿਆ ਤੇ ਫਿਰ ਆਪਾਂ ਗੋਭੀ ਨੂੰ ਗ੍ਰੇਟ ਕਰ ਲੈਣਾ ਹੈ। ਤੁਸੀਂ ਚੌਪਰ ਦੇ ਵਿੱਚ ਚੌਪ ਵੀ ਕਰ ਸਕਦੇ ਹੋ, ਬਰੀਕ ਵੀ ਕੱਟ ਸਕਦੇ ਹੋ ਤੇ ਇਸ ਤਰ੍ਹਾਂ ਕੱਦੂਕਸ਼ ਵੀ ਕਰ ਸਕਦੇ ਹੋ। ਤੇ ਫਿਰ ਆਪਾਂ ਗੋਭੀ ਦੇ ਵਿੱਚ ਪਾ ਦੇਣਾ ਹੈ ਜੀ ਸਵਾਦ ਅਨੁਸਾਰ ਨਮਕ। ਨਮਕ ਪਾ ਕੇ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਗੋਭੀ ਦੇ ਵਿੱਚ ਮਿਕਸ ਕਰ ਦੇਣਾ ਹੈ। ਜਿਸ ਤਰ੍ਹਾਂ ਮੂਲੀਆਂ ਨਹੀਂ ਪਾਣੀ ਛੱਡਦੀਆਂ, ਬਿਲਕੁਲ ਗੋਭੀ ਆਪਣੀ ਉਸੇ ਤਰ੍ਹਾਂ ਪਾਣੀ ਛੱਡ ਦੇਵੇਗੀ। ਤੇ ਆਪਾਂ ਇਹਨੂੰ ਪੰਜ ਤੋਂ ਦਸ ਮਿੰਟ ਦੀ ਰੈਸਟ ਦੇਵਾਂ ਦੇਵਾਂਗੇ। ਤੇ ਉਨੀ ਦੇਰ ਦੂਸਰੀ ਸਾਈਡ ਜੀ ਆਪਾਂ ਨਰਮ ਆਟਾ ਲਗਾ ਕੇ ਤਿਆਰ ਕਰਨਾ ਹੈ। ਤੇ ਇੱਥੇ ਮੈਂ ਲਿਆ ਜੀ ਲੋੜ ਅਨੁਸਾਰ ਕਣਕ ਦਾ ਆਟਾ ਤੇ ਉਹਦੇ ਵਿੱਚ ਪਾ ਰਹੀ ਹਾਂ ਮੈਂ ਚਮਚ ਦਾ ਚੌਥਾ ਹਿੱਸਾ ਨਮਕ। ਇਸ ਤਰ੍ਹਾਂ ਨਾ ਜਦੋਂ ਆਪਾਂ ਪਰੌਂਠੇ ਬਣਾਉਂਦੇ ਹਾਂ ਤੇ ਫਿਰ ਖਾਣ ਦੇ ਵਿੱਚ ਨਾ ਫੋਕਲੇ ਨਹੀਂ ਲੱਗਦੇ, ਇਸ ਲਈ ਮੈਂ ਥੋੜ੍ਹਾ ਜਿਹਾ ਨਮਕ ਪਾ ਦਿੱਤਾ ਆਟੇ ਦੇ ਵਿੱਚ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇੱਥੇ ਤੁਸੀਂ ਥੋੜ੍ਹੀ ਜਿਹੀ ਅਜਵਾਇਨ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਫਿਰ ਆਪਾਂ ਆਟੇ ਨੂੰ ਜੀ ਕੋਸੇ ਪਾਣੀ ਨਾਲ ਗੁੰਨ ਕੇ ਤਿਆਰ ਕਰਨਾ ਹੈ। ਤੇ ਆਟਾ ਆਪਾਂ ਬਿਲਕੁਲ ਹੀ ਨਰਮ ਲਗਾਉਣਾ ਹੈ, ਜ਼ਿਆਦਾ ਆਪਣਾ ਆਟਾ ਸਖਤ ਨਹੀਂ ਹੋਣਾ ਚਾਹੀਦਾ, ਬਿਲਕੁਲ ਨਰਮ ਆਟਾ ਲਗਾ ਕੇ ਤਿਆਰ ਕਰਨਾ। ਇਹਦੇ ਨਾਲ ਜਿਹੜੇ ਪਰਾਠੇ ਆ ਨਾ ਬਹੁਤ ਹੀ ਸੌਫਟ, ਯਾਨੀ ਕਿ ਬਹੁਤ ਹੀ ਨਰਮ ਬਣਨਗੇ ਤੇ ਖਾਣ ਦੇ ਵਿੱਚ ਵੀ ਬਹੁਤ ਸਵਾਦ ਲੱਗਣਗੇ, ਜਿਸ ਤਰ੍ਹਾਂ ਕਿ ਆਪਾਂ ਆਲੂ ਦੇ ਪਰਾਠੇ ਬਣਾ ਕੇ ਤਿਆਰ ਕਰਦੇ ਹਾਂ। ਆਟਾ ਮੈਂ ਲਗਾ ਕੇ ਤਿਆਰ ਕਰ ਲਿਆ ਜੀ ਤੇ ਆਟੇ ਨੂੰ ਆਪਾਂ ਕਵਰ ਕਰਕੇ ਰੱਖ ਦੇਣਾ ਹੈ ਤੇ ਆਪਾਂ ਦਸ ਪੰਦਰਾਂ ਮਿੰਟ ਦੀ ਆਟੇ ਨੂੰ ਰੈਸਟ ਦਿਆਂਗੇ। ਤੇ ਦੂਸਰੀ ਸਾਈਡ ਆਪਾਂ ਗੋਭੀ ਨੂੰ ਚੈੱਕ ਕਰ ਲੈਣੇ। ਇੱਥੇ ਗੋਭੀ ਨੇ ਕਾਫੀ ਸਾਰਾ ਪਾਣੀ ਹੈ ਨਾ ਜਿਹੜਾ ਛੱਡ ਦਿੱਤਾ ਹੈ, ਜਿਸ ਤਰ੍ਹਾਂ ਮੂਲੀਆਂ ਛੱਡ ਪਾਣੀ ਛੱਡਦੀਆਂ ਨੇ। ਤੇ ਆਪਾਂ ਕਾਟਨ ਦੇ ਕੱਪੜੇ ਨਾਲ ਇਹਦਾ ਸਾਰਾ ਪਾਣੀ ਆ ਸੁਕਾ ਲੈਣਾ ਹੈ, ਯਾਨੀ ਕਿ ਨਿਚੋੜ ਲੈਣਾ ਹੈ। ਤੇ ਦੇਖੋ ਮੈਂ ਨਿਚੋੜ ਲਈ ਆ ਸਾਰੀ ਗੋਭੀ ਤੇ ਫਿਰ ਮੈਂ ਪਲੇਟ ਦੇ ਵਿੱਚ ਵਾਪਸ ਪਾ ਲਈ ਹੈ ਤੇ ਉਹਦੇ ਵਿੱਚ ਮੈਂ ਜਿਹੜਾ ਪਿਆਜ਼ ਆ ਨਾ ਉਹ ਕੱਟ ਕੇ ਪਾ ਦਿੱਤਾ ਹੈ। ਇੱਥੇ ਮੈਂ ਥੋੜ੍ਹਾ ਜਿਹਾ ਪਿਆਜ਼ ਰੱਖਿਆ ਹੈ ਜੀ, ਲੋੜ ਅਨੁਸਾਰ ਮੈਂ ਪਿਆਜ਼ ਦੀ ਵਰਤੋਂ ਕੀਤੀ ਹੈ। ਨਾਲ ਹੀ ਅਦਰਕ ਤੇ ਹਰੀ ਮਿਰਚ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ, ਲੋੜ ਅਨੁਸਾਰ ਉਹ ਪਾ ਦਿੱਤੀ ਆ।
ਤੇ ਥੋੜਾ ਜਿਹਾ ਮੈਂ ਪਾਇਆ ਜੀ ਚਮਚ ਦਾ ਚੌਥਾ ਹਿੱਸਾ ਧਨੀਆ ਪਾਊਡਰ, ਚਮਚ ਦਾ ਚੌਥਾ ਹਿੱਸਾ ਆਮਚੂਰ ਪਾਊਡਰ ਤੇ ਬਿਲਕੁਲ ਹੀ ਦੋ ਪਿੰਚ ਪਾਈ ਇੱਥੇ ਮੈਂ ਹਲਦੀ ਤੇ ਅੱਧਾ ਚਮਚ ਕਸਤੂਰੀ ਮੇਥੀ ਤੇ ਨਾਲ ਲਿਆ ਹੈਗਾ ਏ ਮੈਂ ਫਰੈਸ਼ ਹਰਾ ਧਨੀਆ। ਤੇ ਨਮਕ ਤੁਸੀਂ ਲੋੜ ਅਨੁਸਾਰ, ਤੁਹਾਨੂੰ ਜ਼ਰੂਰਤ ਹੈਗੀ ਹੈ ਤਾਂ ਤੁਸੀਂ ਪਾ ਸਕਦੇ ਹੋ, ਕਿਉਂਕਿ ਨਮਕ ਮੈਂ ਪਹਿਲਾਂ ਹੀ ਕਾਫੀ ਮਾਤਰਾ ਦੇ ਵਿੱਚ ਪਾ ਲਿਆ ਸੀਗਾ, ਇਸ ਲਈ ਮੈਨੂੰ ਲੋੜ ਨਹੀਂ ਮਹਿਸੂਸ ਹੋਈ। ਤੇ ਨਾਲ ਹੀ ਫਿਰ ਮੈਂ ਥੋੜੀ ਜਿਹੀ ਅਜਵਾਇਣ ਲਈ ਹੈ ਜੀ, ਅਜਵਾਇਣ ਨੂੰ ਹੱਥ ਦੇ ਉੱਪਰ ਮਲ ਕੇ ਪਾ ਦਿੱਤਾ ਹੈ। ਤੇ ਅਜਵਾਇਣ ਬਹੁਤ ਹੀ ਵਧੀਆ ਹੈ ਡਾਈਜੈਸ਼ਨ ਦੇ ਲਈ, ਹਾਜ਼ਮੇ ਦੇ ਲਈ ਅਜਵਾਇਣ ਦੀ ਵਰਤੋਂ ਜ਼ਰੂਰ ਕਰਨੀ ਹੈ। ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈ। ਮੈਂ ਇੱਥੇ ਨਰਮ ਹੱਥਾਂ ਨਾਲ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਆਪਣੀ ਗੋਭੀ ਦੀ ਸਟਫਿੰਗ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਦੂਸਰੀ ਸਾਈਡ ਆਪਣੇ ਆਟੇ ਨੂੰ ਵੀ ਰੈਸਟ ਮਿਲ ਚੁੱਕੀ ਹੈ ਤੇ ਆਪਾਂ ਹੱਥ ਦੇ ਉੱਪਰ ਲਗਾਉਣਾ ਹੈ ਜੀ ਥੋੜਾ ਜਿਹਾ ਦੇਸੀ ਘਿਓ ਲਗਾ ਕੇ ਤੇ ਆਟੇ ਨੂੰ ਆਪਾਂ ਮੁੱਕੀਆਂ ਦੇ ਦੇ ਕੇ ਚੰਗੀ ਤਰ੍ਹਾਂ ਗੁੰਨ ਕੇ ਤਿਆਰ ਕਰ ਲੈਣਾ ਹੈ। ਤੇ ਆਟਾ ਆਪਣਾ ਬਿਲਕੁਲ ਹੀ ਤਿਆਰ ਹੋ ਚੁੱਕਾ ਹੈ ਜੀ। ਤੇ ਆਟਾ ਆਪਣਾ ਮੈਂ ਬਿਲਕੁਲ ਨਰਮ ਲਗਾ ਕੇ ਤਿਆਰ ਕੀਤਾ ਹੈ। ਤੇ ਫਿਰ ਆਪਾਂ ਬਣਾਉਣੇ ਆ ਜੀ ਪੇੜੇ। ਇੱਥੇ ਹੱਥ ਨੂੰ ਥੋੜਾ ਜਿਹਾ ਘਿਓ ਲਗਾ ਕੇ ਆਪਾਂ ਪੇੜੇ ਬਣਾ ਕੇ ਤਿਆਰ ਕਰ ਲੈਣੇ ਆ। ਘਿਓ ਲਗਾਉਣ ਦੇ ਨਾਲ ਨਾ ਜਿਹੜੇ ਪਰੌਂਠੇ ਆ ਸੌਫਟ ਹੋ ਜਾਂਦੇ ਆ। ਤੇ ਨਾਲ ਹੀ ਆਪਾਂ ਥੋੜਾ ਜਿਹਾ ਆਮ ਪੇੜੇ ਨਾਲੋਂ ਨਾ ਥੋੜਾ ਜ਼ਿਆਦਾ ਪੇੜਾ ਲੈਣਾ ਹੈ, ਕਿਉਂਕਿ ਜਿਹੜੇ ਪਰਾਠੇ ਹੁੰਦੇ ਆ ਨਾ ਉਹ ਵਾਲੇ ਪੇੜੇ ਆ ਥੋੜੇ ਭਾਰੇ ਹੁੰਦੇ ਆ। ਤੇ ਮੈਂ ਇੱਥੇ ਦੋ ਪੇੜੇ ਬਣਾ ਕੇ ਤਿਆਰ ਕਰ ਲਿਆ ਜੀ। ਬਚੇ ਹੋਏ ਆਟੇ ਨੂੰ ਆਪਾਂ ਕਵਰ ਕਰਕੇ ਰੱਖ ਦੇਣਾ ਹੈ। ਤੇ ਫਿਰ ਆਪਾਂ ਇੱਕ ਪੇੜਾ ਲੈਣਾ ਹੈ ਜੀ। ਇੱਕ ਪੇੜੇ ਨੂੰ ਸੁੱਕਾ ਆਟਾ ਲਗਾ ਲੈਣਾ ਇਸ ਤਰ੍ਹਾਂ ਤੇ ਉਹਨੂੰ ਛੋਟੀ ਜਿਹੀ ਆਪਾਂ ਰੋਟੀ ਬਣਾ ਕੇ ਤਿਆਰ ਕਰ ਲੈਣੀ ਹੈ। ਤੁਸੀਂ ਹੱਥ ਨਾਲ ਵੀ ਇਹਨੂੰ ਭੰਨ ਸਕਦੇ ਹੋ। ਮੈਂ ਇਸ ਤਰ੍ਹਾਂ ਥੋੜੀ ਜਿਹੀ ਛੋਟੀ ਜਿਹੀ ਰੋਟੀ ਬਣਾ ਕੇ ਤਿਆਰ ਕਰ ਲਈ ਆ। ਤੇ ਆਪਾਂ ਇਹ ਰੋਟੀ ਦੀਆਂ ਜਿਹੜੀਆਂ ਸਾਈਡਾਂ ਹੈ ਜੀ ਉਹ ਤਾਂ ਰੱਖਣੀਆਂ ਪਤਲੀਆਂ ਤੇ ਵਿਚਕਾਰੋਂ ਨਾ ਆਪਾਂ ਥੋੜਾ ਜਿਹਾ ਇਹਨੂੰ ਮੋਟਾ ਰੱਖਣਾ ਹੈ, ਕਿਉਂਕਿ ਨਹੀਂ ਤੇ ਜਿਹੜੀ ਸਟਫਿੰਗ ਆ ਜੇ ਆਪਾਂ ਆਪਣੀ ਰੋਟੀ ਵਿਚਕਾਰੋਂ ਪਤਲੀ ਹੋਊਗੀ ਨਾ ਫਿਰ ਸਟਫਿੰਗ ਬਾਹਰ ਨਿਕਲ ਜਾਵੇਗੀ, ਇਸ ਲਈ ਵਿਚਕਾਰੋਂ ਇਹਨੂੰ ਮੋਟਾ ਰੱਖਣਾ ਤੇ ਸਾਈਡਾਂ ਤੋਂ ਪਤਲਾ ਰੱਖਣਾ। ਤੇ ਫਿਰ ਆਪਾਂ ਇਹਦੇ ਵਿੱਚ ਪਾਉਣੀ ਹੈ ਜੀ ਲੋੜ ਅਨੁਸਾਰ ਸਟਫਿੰਗ, ਜੋ ਆਪਾਂ ਗੋਭੀ ਦੀ ਸਟਫਿੰਗ ਬਣਾ ਕੇ ਤਿਆਰ ਕੀਤੀ ਆ। ਤੇ ਮੈਂ ਇੱਥੇ ਤਿੰਨ ਚਮਚ ਭਰ ਕੇ ਪਾ ਦਿੱਤੇ ਨੇ ਜੀ ਸਟਫਿੰਗ ਦੇ। ਸਟਫਿੰਗ ਪਾ ਕੇ ਫਿਰ ਇਸ ਤਰ੍ਹਾਂ ਹੱਥ ਦੇ ਨਾਲ ਆਪਾਂ ਸੈੱਟ ਕਰ ਲੈਣੀ ਆ ਤੇ ਇਸ ਤਰ੍ਹਾਂ ਕਰਦੇ ਹੋਏ ਆਪਾਂ ਫਿਰ ਦੁਬਾਰਾ ਤੋਂ ਇਹਦਾ ਪੇੜਾ ਬਣਾ ਕੇ ਤਿਆਰ ਕਰ ਲੈਣਾ ਹੈ ਸਟਫਿੰਗ ਨੂੰ ਅੰਦਰ ਨੂੰ ਕਰਦੇ ਹੋਏ। ਫਿਰ ਪੇੜਾ ਬਣਾ ਲੈਣਾ ਹੈ ਜੀ। ਤੇ ਫਿਰ ਇਹਨੂੰ ਸੁੱਕਾ ਆਟਾ ਪਿਸ, ਪਹਿਲਾਂ ਤਾਂ ਇਸ ਤਰ੍ਹਾਂ ਹੱਥ ਨਾਲ ਆਪਾਂ ਇਹਨੂੰ ਪ੍ਰੈਸ ਕਰਨਾ ਹੈ ਕਿ ਸਾਰੀ ਸਟਫਿੰਗ ਸਾਰੀਆਂ ਸਾਈਡਾਂ ਤੇ ਇੱਕੋ ਜਿਹੀ ਹੋਵੇ। ਤੇ ਫਿਰ ਇਹਨੂੰ ਸੁੱਕਾ ਆਟਾ ਲਗਾ ਕੇ ਜੀ ਨਰਮ ਹੱਥਾਂ ਦੇ ਨਾਲ ਆਪਾਂ ਪਰੌਂਠੇ ਨੂੰ ਵੇਲ ਕੇ ਤਿਆਰ ਕਰ ਲੈਣਾ ਹੈ।
ਤੇ ਇਸ ਤਰ੍ਹਾਂ ਬਿਲਕੁਲ ਵੀ ਜਿਹੜੀ ਗੋਭੀ ਦੇ ਪਰਾਠੇ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਰਹਿੰਦਾ ਤੇ ਬਿਲਕੁਲ ਵੀ ਜਿਹੜੀ ਸਟਫਿੰਗ ਹੈ ਨਾ ਬਾਹਰ ਨਹੀਂ ਨਿਕਲਦੀ ਸਾਰੀਆਂ ਸਾਈਡਾਂ ਤੋਂ। ਦੇਖੋ ਇੱਕੋ ਜਿਹਾ ਕਿੰਨਾ ਵਧੀਆ ਪਰਾਠਾ ਬਣ ਕੇ ਤਿਆਰ ਹੋਇਆ ਤੇ ਬਿਲਕੁਲ ਵੀ ਆਪਣੇ ਵੇਲਣੇ ਜਾਂ ਚੱਕਲੇ ਨੂੰ ਨਹੀਂ ਲੱਗਦਾ ਇਸ ਤਰ੍ਹਾਂ ਪਰਾਠਾ। ਤੇ ਦੇਖੋ ਪਰਾਠਾ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ ਜੀ। ਤੇ ਹੁਣ ਆਪਾਂ ਇਹਨੂੰ ਸੇਕ ਲੈਣਾ ਹੈ। ਤੇ ਦੂਸਰੀ ਸਾਈਡ ਮੈਂ ਤਵਾ ਪਹਿਲਾਂ ਹੀ ਗਰਮ ਹੋਣ ਲਈ ਰੱਖ ਦਿੱਤਾ ਸੀ ਤੇ ਗਰਮ ਤਵੇ ਦੇ ਉੱਪਰ ਆਪਾਂ ਪਾ ਦੇਣਾ ਹੈ ਜੀ ਪਰਾਠਾ। ਪਰਾਠਾ ਪਾ ਕੇ ਦੋਨਾਂ ਸਾਈਡਾਂ ਤੋਂ ਆਪਾਂ ਇਹਨੂੰ ਪਲਟ ਪਲਟ ਕੇ ਸੇਕ ਦੇਣਾ। ਜਿਵੇਂ ਹੀ ਹਲਕੀ ਜਿਹੀ ਨੀਚੇ ਵਾਲੀ ਸਾਈਡ ਆਪਣੀ ਸਿੱਕ ਗਈ ਤੇ ਫਿਰ ਆਪਾਂ ਉਹਨੂੰ ਪਲਟ ਦੇਣਾ ਹੈ ਤੇ ਉੱਪਰਲੀ ਸਾਈਡ ਆਪਾਂ ਲਗਾਉਣਾ ਹੈ ਜੀ ਘਿਓ। ਤੇ ਇੱਥੇ ਉੱਪਰਲੀ ਸਾਈਡ ਮੈਂ ਲਗਾ ਰਹੀ ਹਾਂ ਜੀ ਦੇਸੀ ਘਿਓ। ਤੁਸੀਂ ਇੱਥੇ ਡਾਲਡਾ ਘਿਓ ਦੀ ਵੀ ਵਰਤੋਂ ਕਰ ਸਕਦੇ ਹੋ। ਤੇ ਦੇਸੀ ਘਿਓ ਦੇ ਵਿੱਚ ਜਿਹੜੇ ਪਰਾਂਠੇ ਆ ਜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ ਤੇ ਖਾਣ ਦੇ ਵਿੱਚ ਵੀ ਬਹੁਤ ਸਵਾਦ ਲੱਗਦੇ ਆ। ਤੇ ਫਿਰ ਦੂਸਰੀ ਸਾਈਡ ਵੀ ਆਪਾਂ ਪਲਟ ਦੇਣੀ ਆ ਤੇ ਇਹਦੀ ਉੱਪਰਲੀ ਸਾਈਡ ਵੀ ਫਿਰ ਇਸ ਤਰ੍ਹਾਂ ਆਪਾਂ ਘਿਓ ਲਗਾ ਦੇਣਾ ਹੈ ਜੀ। ਘਿਓ ਲਗਾ ਕੇ ਇਸੇ ਤਰ੍ਹਾਂ ਦੋਨੇ ਸਾਈਡਾਂ ਨੂੰ ਪਲਟ ਪਲਟ ਕੇ ਆਪਾਂ ਚੰਗੀ ਤਰ੍ਹਾਂ ਪਰਾਠੇ ਨੂੰ ਸੇਕ ਲੈਣਾ ਹੈ। ਤੁਸੀਂ ਇਹਨੂੰ ਇੱਥੇ ਨਰਮ ਪਰਾਠਾ ਵੀ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਕ੍ਰਿਸਪੀ ਵੀ, ਜਿਸ ਤਰ੍ਹਾਂ ਚਾਹੋ। ਤੁਸੀਂ ਜੇ ਕ੍ਰਿਸਪੀ ਬਣਾਉਣਾ ਤੇ ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਸੇਕ ਲੈਣਾ ਹੈ। ਤੇ ਦੇਖੋ ਆਪਣਾ ਪਰਾਠਾ ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗਦਾ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ ਹੈ ਜੀ। ਬਹੁਤ ਹੀ ਸੌਫਟ, ਬਹੁਤ ਹੀ ਟੇਸਟੀ ਪਰਾਠੇ ਬਣ ਕੇ ਤਿਆਰ ਹੁੰਦੇ ਆ। ਤੇ ਮਸਾਲੇ ਤੁਸੀਂ ਨਾਰਮਲ ਮਸਾਲਿਆਂ ਦੇ ਵਿੱਚ ਵੀ ਇਸ ਤਰ੍ਹਾਂ ਗੋਭੀ ਦਾ ਪਰਾਠਾ ਬਣਾ ਕੇ ਤਿਆਰ ਕਰੋਗੇ ਨਾ, ਵਾਕਈ ਬਹੁਤ ਹੀ ਟੇਸਟੀ, ਯਾਨੀ ਕਿ ਬਹੁਤ ਹੀ ਸਵਾਦ ਪਰਾਠਾ ਬਣਾ ਕੇ ਬਣ ਕੇ ਤਿਆਰ ਹੁੰਦਾ ਹੈ। ਤੁਹਾਨੂੰ ਬਿਲਕੁਲ ਵੀ ਰੈਸਟੋਰੈਂਟ ਵਗੈਰਾ ਤੇ ਜਾਣ ਦੀ ਲੋੜ ਨਹੀਂ, ਤੁਸੀਂ ਬਹੁਤ ਹੀ ਟੇਸਟੀ, ਬਹੁਤ ਹੀ ਸਵਾਦ ਪਰਾਠੇ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਅਗਰ ਤੁਹਾਨੂੰ ਮੇਰਾ ਇਹ ਗੋਭੀ ਦੇ ਪਰਾਠੇ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰਿਓ ਤੇ ਇੱਕ ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਤੇ ਇਸ ਆਸਾਨ ਤਰੀਕੇ ਦੇ ਨਾਲ ਗੋਭੀ ਦਾ ਪਰਾਠਾ ਜ਼ਰੂਰ ਘਰ ਦੇ ਵਿੱਚ ਬਣਾ ਕੇ ਦੇਖਿਓ ਤੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸੇ ਤਰ੍ਹਾਂ ਆਪ ਤੁਹਾਡੇ ਨਾਲ ਮੈਂ ਰੈਸਪੀ ਸ਼ੇਅਰ ਕਰਦੀ ਰਵਾਂਗੀ। ਮਿਲਦੇ ਹਾਂ ਨਵੀਂ ਤੇ ਟੇਸਟੀ ਰੈਸਪੀ ਦੇ ਨਾਲ। Thank you so much.